ਸਤਿ ਸ਼੍ਰੀ ਅਕਾਲ ਜੀ, ਤੁਸੀਂ ਸਾਰੇ ਠੀਕ ਠਾਕ ਹੋਵੋਗੇ? ਆਹ ਆਪਾਂ ਦੁੱਧ ਲਿਆ ਜੀ ਅਤੇ ਇਹਦੇ ਨਾਲ ਆਪਾਂ ਇੱਕ ਬਰਫੀ ਬਣਾ ਕੇ ਦੇਖਦੇ ਹਾਂ। ਬਣਾਉਣੀ ਹੈ ਮੈਂ ਅਤੇ ਮੈਂ ਤੁਹਾਨੂੰ ਵੀ ਦੱਸੂੰਗੀ ਕਿਵੇਂ ਬਣਦੀ ਹੈ। ਅਤੇ ਆਹ ਮੈਂ ਦੁੱਧ ਗਰਮ ਧਰਿਆ ਅਤੇ ਬਾਕੀ ਮੈਂ ਤੁਹਾਨੂੰ ਬਣਾ ਕੇ ਦੱਸਦੀ ਹਾਂ। ਠੀਕ ਹੈ ਜੀ। ਆਹ ਦੇਖੋ, ਦੁੱਧ ਨੂੰ ਉਬਾਲਾ ਆ ਗਿਆ। ਠੀਕ ਹੈ ਜੀ। ਇਹਦਾ ਆਪਾਂ ਬਣਾਵਾਂਗੇ ਖੋਇਆ। ਦੇਖੋ ਕਿੰਨਾ ਟਾਈਮ ਲੱਗਦਾ। ਇਹਦਾ ਖੋਆ ਕੱਢਦੇ ਹਾਂ। ਲਓ ਜੀ, ਆਪਣਾ ਬਣ ਗਿਆ ਖੋਆ। ਇਹਦੇ 'ਚ ਆਪਾਂ ਤਿੰਨ ਚਮਚੇ ਪਾਤੇ ਖੰਡ। ਖੰਡ ਪਾਉਣ ਤੋਂ ਬਾਅਦ ਦੋ ਤਿੰਨ ਮਿੰਟ ਇਹਨੂੰ ਫੇਰ ਕਰਾਂਗੇ। ਤੇ ਹੁਣ ਇਹਦੇ 'ਚ ਪਾ ਦਾਂਗੇ ਆਪਾਂ ਦੇਸੀ ਘਿਓ। ਘਿਓ ਨੂੰ ਵੀ ਆਪਾਂ ਕਰਾਂਗੇ ਮਿਕਸ। ਹੁਣ ਇਹਨੂੰ ਆਪਾਂ ਕੱਢਾਂਗੇ ਕਿਸੇ ਬਰਤਨ 'ਚ, ਕਿਸੇ ਪਲੇਟ ਵਿੱਚ ਜਾਂ ਥਾਲੀ ਵਿੱਚ। ਅਤੇ ਫਿਰ ਇਹਨੂੰ ਆਪਾਂ ਤੁਹਾਨੂੰ ਦਿਖਾਵਾਂਗੇ ਪੀਸ ਕਿਵੇਂ ਬਣਾਉਣੇ। ਬਰਫੀ ਕੱਢ ਲਈ ਆਪਾਂ ਟਰੇ 'ਚ। ਹੁਣ ਇਹਦੇ ਉੱਤੇ ਆਪਾਂ ਥੋੜ੍ਹਾ ਡਰਾਈ ਫਰੂਟ ਪਾ ਦਿੰਦੇ ਹਾਂ। ਠੀਕ ਹੈ ਜੀ। ਅਤੇ ਡਰਾਈ ਫਰੂਟ ਪਾਤਾ।
ਲਓ ਜੀ। ਹੁਣ ਆਪਾਂ ਇਹਦੇ ਕਰ ਲਾਂਗੇ ਪੀਸ। ਛੋਟੇ ਛੋਟੇ ਪੀਸ। ਲਓ ਜੀ, ਐਵੇਂ ਦੇ ਪੀਸ ਬਣਨੇ। ਆ ਦੇਖੋ। ਲਓ ਜੀ। ਤੇ ਚਾਹ ਨਾਲ ਖਾਵਾਂਗੇ। ਵੀ ਤੁਸੀਂ ਵੀ ਟਰਾਈ ਕਰਕੇ ਦੇਖਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ, ਕਮੈਂਟ ਕਰਿਓ। ਠੀਕ ਹੈ ਜੀ। Okay, bye.